ਆਪ ਜੀ ਦੇ ਨਾਲ ਸਾਰੀ ਵਾਰਤਾ ਆਰੰਭ ਕਰਨ ਤੋਂ ਪਹਿਲਾਂ ਇੱਕ ਫਤਿਹ ਦੀ ਸਾਂਝ ਜ਼ਰੂਰ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, kurukshetra ਇੰਚਾਰਜ sikhmission ਹਰਿਆਣਾ ਦੀ ਜ਼ਿੰਮੇਵਾਰੀ ਆਪ ਜੀ ਨਿਭਾ ਰਹੇ ਹੋ, ਠੀਕ ਹੈ?
ਹਾਂਜੀ।
ਤੇ ਤੁਹਾਡਾ ਇੱਕ ਵਾਰ ਪਰਿਚੈ ਤੁਸੀਂ ਮੈਨੂੰ ਦੇ ਦਿਓ ਫੋਨ ਤੇ।
ਹਾਂਜੀ, ਦਾਸ ਸੁਖਵਿੰਦਰ ਸਿੰਘ, kurukshetra ਇੰਚਾਰਜ sikhmission ਹਰਿਆਣਾ, ਤੁਹਾਡੇ ਨਾਲ ਵਿਚਾਰ ਵਟਾਂਦਰਾ ਕਰ ਰਿਹਾ ਹੈ।
ਹਾਂਜੀ। ਅੱਛਾ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਤਰਗਤ
ਹਾਂਜੀ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ dharamparcharcomittee ਦਾ ਜਿਹੜਾ ਅਹ ਪ੍ਰਬੰਧ ਹੇਠ ਜਿਹੜਾ ਇਹ ਆਪਣਾ ਕਾਰਜ ਜਿਹੜਾ ਕਰ ਰਿਹਾ ਵਾ।
ਵਿੰਗ ਹੈ। ਅੱਛਾ, dharamparcharcomittee ਦਾ ਜਿਹੜਾ ਵਿਭਾਗ ਹੈ ਉਹਦੇ ਅੰਦਰ ਇਹ ਸਿੱਖ ਮਿਸ਼ਨ ਸਿੱਖ ਮਿਸ਼ਨ ਆਉਂਦਾ, ਤੇ ਤੁਸੀਂ kurukshetra ਦਾ ਇਹ ਹਲਕਾ ਜਿਹੜਾ ਹਰਿਆਣਾ ਦਾ ਸਾਂਭ ਰਹੇ ਹੋ।
ਹਾਂਜੀ, ਇਹ ਇਹ ਜਿਹੜਾ ਹਾਂ ਹਾਂਜੀ ਹਾਂਜੀ।
ਸਭ ਤੋਂ ਪਹਿਲਾਂ ਤਾਂ ਤੁਸੀਂ ਪੰਜਾਬ ਦੇ ਵਸਨੀਕ ਹੋ, kurukshetra ਚ ਆਏ ਹੋ ਕਿ kurukshetra 'ਚ ਹੀ ਰਹਿਣ ਵਾਲੇ ਹੋ?
ਨਹੀਂ, ਮੈਂ kurukshetra ਦਾ ਹੀ ਰਹਿਣ ਵਾਲਾ ਵਾਂ।
ਠੀਕ ਹੈ ਵੀਰ ਜੀ। ਵੀਰ ਜੀ, kurukshetra ਦਾ ਤਾਂ ਆਪਣਾ ਇਤਿਹਾਸ ਹੈ ਇੱਕ ਮਹਾਭਾਰਤ ਦੇ ਨਾਲ ਜੁੜਿਆ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ
ਉਹ ਇਤਿਹਾਸ ਵੱਲ ਅਸੀਂ ਨਹੀਂ ਜਾਵਾਂਗੇ, ਲੇਕਿਨ ਅਸੀਂ ਆਪਣੇ ਸਿੱਖ ਸਮਾਜ ਦੀਆਂ ਤੇ ਸਿੱਖ ਧਰਮ ਦੀਆਂ ਗੱਲਾਂ ਆਪ ਜੀ ਦੇ ਨਾਲ ਕੁਝ ਸਾਂਝੀਆਂ ਕਰਕੇ ਸੂਚਨਾਵਾਂ ਸਾਰੀ ਕੌਮ ਨੂੰ ਲਗਾਉਣ ਜਾ ਰਹੇ ਹਾਂ।
ਹਾਂਜੀ
ਜੀ, ਇਸ ਸਮੇਂ ਸਭ ਤੋਂ ਪਹਿਲਾਂ ਇੱਕ ਤਾਜ਼ੀ ਖਬਰ ਉੱਥੋਂ ਆ ਰਹੀ ਹੈ ਕਿ ਉੱਥੇ ਉੱਥੋਂ ਦੀ ਸਥਾਨਕ ਸਰਕਾਰ ਵੱਲੋਂ ਸ਼ਿਕਾਇਤ ਹੈ ਉਜਾੜੇ ਗਏ ਕੁਝ ਸਿੱਖ ਪਰਿਵਾਰ ਜਿਨ੍ਹਾਂ ਨੂੰ ਮੁੜ ਵਸਾਉਣ ਦੇ ਲਈ sikhmission ਹਰਿਆਣਾ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਥੇ ਮਦਦ ਮੁਹੱਈਆ ਕਰ ਰਹੀ ਹੈ। ਇਹ ਸਾਰੀ ਘਟਨਾ ਤੇ ਤੁਸੀਂ ਬਿਰਤਾਂਤ ਦੇ ਨਾਲ ਜਾਂ ਸੰਖੇਪ ਰੂਪ 'ਚ ਰੌਸ਼ਨੀ ਕਿੱਦਾਂ ਪਾਓਗੇ ਆਪਣੇ ਸ਼ਬਦਾਂ ਦੇ ਨਾਲ?
ਹਾਂਜੀ। ਇਹ ਆਪਣਾ ਡਿਸਟ੍ਰਿਕਟ ਕਰਨਾਲ ਜਿਹੜਾ ਹਰਿਆਣਾ ਸਟੇਟ ਦਾ ਇੱਕ ਜ਼ਿਲ੍ਹਾ ਵਾ, ਇਹਦੇ ਵਿੱਚ ਇੱਕ ਪਿੰਡ ਅਮੂਪੁਰ ਪੈਂਦਾ ਵਾ। ਇਹਦੇ ਵਿੱਚ ਦੇਸ਼ ਵੰਡ ਦੇ ਸਮੇਂ ਤੋਂ ਲਹਿੰਦੇ ਪੰਜਾਬ ਤੋਂ ਉੱਜੜ ਕੇ ਹਰਿਆਣਾ ਦੇ ਜਿਹੜੇ ਹੈਗੇ ਆ ਇੱਥੇ ਆਏ ਸੀਗੇ ਤੇ ਛੱਬੀ ਤਰੀਕ ਨੂੰ ਹਰਿਆਣਾ ਸਰਕਾਰ ਵੱਲੋਂ ਉਹਨਾਂ ਦੇ ਜਿਹੜੇ ਹੈਗੇ ਆ ਘਰਾਂ ਨੂੰ ਜਿਹੜਾ ਢਾਹ ਢੇਰੀ ਕਰ ਦਿੱਤਾ ਗਿਆ ਵਾ।
ਅੱਛਾ ਜੀ।
ਇਸ ਦੀ ਸੂਚਨਾ ਸਾਡੇ ਮਾਨਯੋਗ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਕੋਲ ਪਹੁੰਚੀ ਤੇ ਉਹਨਾਂ ਦੇ ਪਹੁੰਚੇ ਉਹਨਾਂ ਨੇ ਤੁਰੰਤ ਹੀ ਮਿਤੀ ਨੌ ਸੱਤ ਬਾਰਾਂ ਨੂੰ ਆਪਣਾ ਇੱਕ ਵਫਦ ਜਥੇਦਾਰ ਹਰਭਜਨ ਸਿੰਘ ਮਸਾਨਾ ਸੀਨੀਅਰ ਮੀਤ ਪ੍ਰਧਾਨ ਸ਼੍ਰੋਮਣੀ ਕਮੇਟੀ ਦੀ ਅਗਵਾਈ 'ਚ ਉਕਤ ਸਥਾਨ ਤੇ ਭੇਜਿਆ ਵਾ। ਤੇ ਜਿਸ ਵਫਦ ਵਿੱਚ ਸਾਡੇ ਜਿਹੜੇ ਮਾਨਯੋਗ ਸਰਦਾਰ ਗੁਰਬਖਸ਼ ਸਿੰਘ ਜੀ ਖਾਲਸਾ ਜ਼ਰੂਰੀ ਮੀਤ ਪ੍ਰਧਾਨ, ਸਰਦਾਰ ਬਲਦੇਵ ਸਿੰਘ ਜੀ ਕੈਂਪੁਰ ਸਾਬਕਾ ਸੀਨੀਅਰ ਮੀਤ ਪ੍ਰਧਾਨ ਅਤੇ ਮੈਂਬਰ ਸ਼੍ਰੋਮਣੀ ਕਮੇਟੀ, ਜਥੇਦਾਰ ਗੁਰਚਰਨ ਸਿੰਘ ਜੀ ਗਰੇਵਾਲ ਸਾਬਕਾ ਜਨਰਲ ਸਕੱਤਰ ਅਤੇ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਰਦਾਰ ਤਜਿੰਦਰਪਾਲ ਸਿੰਘ ਜੀ ਲਾਡਵਾ ਆਪਣਾ ਮੈਂਬਰ dharamparcharcomittee ਆਪਣੀ sikhmission ਦੀ ਟੀਮ ਨਾਲ ਜਿਹੜੇ ਉੱਥੇ ਪਹੁੰਚੇ ਸੀਗੇ।
ਅੱਛਾ, ਇਹ ਜਿਹੜਾ ਡੈਪੂਟੇਸ਼ਨ ਹੈ, ਜਿਹੜਾ ਇਹ ਸਾਰਾ ਵਫਦ ਤੁਹਾਡਾ ਉੱਥੇ ਜਿਹੜਾ ਉਹਨਾਂ ਦੀ ਮਦਦ ਦੇ ਲਈ ਗਿਆ ਹੈ, ਤੇ ਜਿਹੜੇ ਸਿੱਖ ਪਰਿਵਾਰਾਂ ਨੂੰ ਤੁਸੀਂ ਦੱਸਿਆ ਉੱਥੇ ਉਜਾੜੇ ਗਏ ਸੀ, ਇਹ ਲਹਿੰਦੇ ਪੰਜਾਬ ਤੋਂ ਕਦੋਂ ਆਏ ਸੀ ਇੱਧਰਲੇ ਪਾਸੇ?
ਹਾਂਜੀ ਹਾਂਜੀ। ਇਹ ਦੇਸ਼ ਵੰਡ ਦੇ ਸਮੇਂ ਜਿਹੜੇ ਇੱਥੇ ਆਏ ਸੀਗੇ ਜਦੋਂ ਆਪਣਾ ਪੁਰਾਤਨ।
ਅੱਛਾ, ਪੁਰਾਤਨ ਵੇਲੇ ਦੀ ਘਟਨਾ ਹੈ, ਮਤਲਬ ਨਵੀਂ ਨਹੀਂ ਹੈ, ਮਤਲਬ ਪਾਰਟੀਸ਼ਨ ਦੇ ਵੇਲੇ ਆਏ ਸੀ ਇੱਥੇ।
ਹਾਂਜੀ ਹਾਂਜੀ ਹਾਂਜੀ। ਪਾਰਟੀਸ਼ਨ ਦੇ ਵੇਲੇ ਇੱਥੇ ਆਏ ਸੀਗੇ ਤੇ ਉਹਨੂੰ ਪਿਛਲੇ ਛੱਬੀ ਤਰੀਕ ਨੂੰ ਜਿਹੜਾ ਇਹਨਾਂ ਨਾਲ ਹੋਇਆ ਵਾ।
ਅੱਛਾ, ਪਾਰਟੀਸ਼ਨ ਵੇਲੇ ਇੱਥੇ ਆ ਕੇ ਪੱਕੇ ਤੌਰ ਤੇ ਅਜੇ ਤੱਕ ਨਹੀਂ ਵਸੇ ਸੀ?
ਹਾਂਜੀ, ਪੱਕੇ ਤੌਰ ਤੇ ਇੱਥੇ ਆ ਕੇ ਰਹਿੰਦੇ ਸੀਗੇ, ਗਰਦੌਰੀਆਂ ਇਹਨਾਂ ਦੇ ਨਾਂ ਸੀਗੀ ਜ਼ਮੀਨ ਦੀ ਜਿਹੜੀ ਹੈ।
ਅੱਛਾ, ਜ਼ਮੀਨਾਂ ਵੀ ਇਹਨਾਂ ਦੇ ਨਾਂ ਸੀ?
ਹਾਂਜੀ, ਗਰਦੌਰੀਆਂ ਉਹਨਾਂ ਦੇ ਨਾਂ ਸੀ।
ਅੱਛਾ ਅੱਛਾ, ਉਸ ਤੋਂ ਬਾਵਜੂਦ ਵੀ ਇਹਨਾਂ ਦੇ ਘਰ ਢਾਹ ਦਿੱਤੇ ਗਏ।
ਪਰ ਮੌਕੇ ਤੇ ਸਾਡੇ ਜਿਹੜੇ ਹੈਗੇ ਆ ਮਾਨਯੋਗ ਪ੍ਰਧਾਨ ਸਾਹਿਬ ਜੀ ਦੇ ਕਹਿਣ ਤੇ ਜਿਹੜਾ ਸਾਡਾ ਵਫਦ ਉੱਥੇ ਪਹੁੰਚਿਆ ਵਾ ਤੇ ਮੌਕੇ ਤੇ ਜਾ ਕੇ ਉਹਨਾਂ ਨੂੰ ਉਹਨਾਂ ਨਾਲ ਉਹਨਾਂ ਦਾ ਦੁੱਖ ਦਾ ਪ੍ਰਗਟ ਪ੍ਰਗਟਾਵਾ ਕੀਤਾ ਵਾ ਤੇ ਮਾਨਯੋਗ ਆਪਣਾ ਹਰਜਿੰਦਰ ਸਿੰਘ ਜੀ ਧਾਮੀ ਪ੍ਰਧਾਨ ਸ਼੍ਰੋਮਣੀ ਕਮੇਟੀ ਦੇ ਕਹਿਣ ਦੇ ਮੁਤਾਬਿਕ ਹੀ ਮੌਕੇ ਤੇ ਉਹਨਾਂ ਨੂੰ ਸੇਮ ਆਪਣਾ ਵਫਦ ਨੇ ਇੱਕ ਇੱਕ ਲੱਖ ਰੁਪਏ ਮੌਕੇ ਤੇ ਜਿਹੜਾ ਚਾਰ ਪਰਿਵਾਰਾਂ ਨੂੰ ਦੇਣ ਦਾ ਐਲਾਨ ਕੀਤਾ ਵਾ।
ਹਾਂਜੀ। ਅੱਛਾ ਜੀ। ਅੱਛਾ ਜੀ, ਤੇ ਇਹਦੇ ਨਾਲ ਜੁੜਦੀ ਕੋਈ ਜਿਹਨੂੰ ਕਹਿੰਦੇ ਹਨ ਕਾਨੂੰਨੀ ਮਦਦ ਜਾਂ ਸਲਾਹ, ਉਹ ਵੀ ਤੁਹਾਡੇ ਵੱਲੋਂ ਸਮੇਂ-ਸਮੇਂ ਪਰ ਗਾਈਡ ਦੇ ਤੌਰ ਤੇ ਨਾਲ ਰਹੇਗੀ ਜੀ?
ਹਾਂ, ਜੋ ਵੀ ਉਹ ਉਹਨਾਂ ਨੂੰ ਹੋਏਗਾ ਉਹ ਸਾਡੀ ਜਿਹੜੀ ਹੈਗੀ ਆ ਸਮੇਂ ਸਮੇਂ ਜੋ ਉਹਨਾਂ ਦੀ ਮੰਗ ਉਹਨੂੰ ਦੇਖ ਕੇ ਆਪਾਂ ਸਾਡਾ ਜਿਹੜਾ ਮੁੱਖ ਦਫ਼ਤਰ ਵੱਲੋਂ ਉਹਨਾਂ ਦਾ ਸਾਥ ਦਿੱਤਾ ਜਾਊਗਾ।
ਅੱਛਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਸਾਰੇ ਦਰਸ਼ਕਾਂ ਨੂੰ ਅਤੇ ਸੁਣਨ ਵਾਲੇ ਸਰੋਤਿਆਂ ਨੂੰ ਅਸੀਂ ਦੱਸ ਦਈਏ, ਸਾਡੇ ਨਾਲ ਗੱਲ ਕਰ ਰਹੇ ਹਨ ਸਰਦਾਰ ਸੁਖਵਿੰਦਰ ਸਿੰਘ, ਇੰਚਾਰਜ sikhmission ਹਰਿਆਣਾ kurukshetra ਤੋਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ dharamparcharcomittee ਦੇ ਅੰਤਰਗਤ ਉਹ ਇੱਥੋਂ ਦੀ ਸੇਵਾ ਸੰਭਾਲ ਅਤੇ ਜ਼ਿੰਮੇਵਾਰੀ ਸੰਭਾਲ ਰਹੇ ਹਨ ਤੇ ਸਾਨੂੰ ਸੂਚਨਾ ਦੇ ਰਹੇ ਹਨ ਇੱਥੋਂ ਉਜਾੜੇ ਗਏ ਸਿੱਖ ਪਰਿਵਾਰਾਂ ਨੂੰ ਮੁੜ ਵਸਾਉਣ ਦੇ ਲਈ sikhmission ਹਰਿਆਣਾ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੀ ਕੀ ਯਤਨ ਕਰ ਰਹੇ ਹਨ। ਵੀਰ ਜੀ, ਇਹਨਾਂ ਪਰਿਵਾਰਾਂ ਨੂੰ ਜਦੋਂ ਤੁਸੀਂ ਜਾ ਕੇ ਮਿਲੇ, ਇਹਨਾਂ ਦੇ ਚਿਹਰੇ ਤਾਂ ਖਿੜ ਗਏ ਹੋਣਗੇ, ਰੋਂਦਿਆਂ ਦੇ ਮੂੰਹ ਤੇ ਹਾਸੇ ਆ ਗਏ ਹੋਣਗੇ।
ਹਾਂਜੀ, ਇਹਨਾਂ ਨੇ ਰੋਂਦੇ ਮੂੰਹ ਦੇ ਹਾਸੇ ਕੋਈ ਸਾਡਾ ਕੋਈ ਬਾਂਹ ਫੜਨ ਲਈ ਆਇਆ ਵਾ ਤੇ ਉਸੇ ਲੜੀ ਤਹਿਤ ਅੱਜ ਕੱਲ੍ਹ ਮੌਕੇ ਤੇ ਵੇਖ ਕੇ ਬਾਅਦ ਅੱਜ ਮਾਨਯੋਗ ਪ੍ਰਧਾਨ ਜੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਿਸ਼ਾ ਨਿਰਦੇਸ਼ ਮੁਤਾਬਿਕ ਅੱਜ ਫਿਰ ਜਥੇਦਾਰ ਹਰਭਜਨ ਸਿੰਘ ਜੀ ਮਸਾਣਾ ਸ੍ਰੀ ਮੀਤ ਪ੍ਰਧਾਨ sikhmission ਦੀ ਟੀਮ ਨਾਲ ਉੱਥੇ ਜਿਹੜਾ ਹੈਗਾ ਚਾਰ ਪਰਿਵਾਰਾਂ ਨੂੰ ਸ਼੍ਰੋਮਣੀ ਕਮੇਟੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਰਾਸ਼ਨ ਮੁਹੱਈਆ ਕਰਾ ਕੇ ਆਏ ਨੇ ਅਤੇ ਉਹਨਾਂ ਦੇ ਰਿਹਾਇਸ਼ ਲਈ ਜਿਹੜਾ ਹੈਗਾ ਵਾਟਰ ਫੂਡ ਟੈਂਟ ਦਾ ਜਿਹੜਾ ਅਸੀਂ ਪ੍ਰਬੰਧ ਕਰਕੇ ਅੱਜ ਉੱਥੇ ਅਸੀਂ ਆਏ ਹਾਂ।
ਅੱਛਾ ਜੀ, ਮਤਲਬ ਟੈਂਪਰੇਰੀ ਰਿਹਾਇਸ਼ ਜਿਹੜੀ ਹੈ ਉਹ ਇੱਕ ਤਰ੍ਹਾਂ ਦਾ ਟੈਂਟ ਤੁਸੀਂ ਦਿੱਤਾ ਹੈ ਤਾਂ ਕਿ ਮੀਂਹ ਕਣੀ ਬਰਸਾਤ ਦੇ ਵਿੱਚ ਉਹਨਾਂ।
ਹਾਂ, ਉਹ ਵਾਟਰਪ੍ਰੂਫ ਟੈਂਟ ਦਾ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹਾਂਜੀ, ਉਹਨਾਂ ਨੂੰ ਕੋਈ ਦਿੱਕਤ ਨਾ ਆਵੇ।
ਵੀਰ ਜੀ, ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਤੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੀ ਦਾ ਵੀ ਇਹ ਨਾਲ ਦੀ ਨਾਲ ਇਨੀਸ਼ੀਏਟ ਲੈਣ ਦੇ ਲਈ ਅਸੀਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇਸ ਸਿੱਖ ਪਰਿਵਾਰਾਂ ਦੀ ਸੂਹ ਲਈ ਤੇ ਇਹਨਾਂ ਦੇ ਨਾਲ ਹਮਦਰਦ ਬਣ ਕੇ ਅਤੇ ਕੌਮ ਦਾ ਦਰਦ ਵੰਡਾ ਕੇ ਇਹਨਾਂ ਨੇ ਇੱਕ ਤਰ੍ਹਾਂ ਦਾ ਭਾਈਚਾਰਾ ਕਾਇਮ ਕੀਤਾ ਹੈ। ਤੇ ਵੀਰ ਜੀ, ਇਸ ਵੇਲੇ ਤੁਸੀਂ ਦੱਸ ਸਕਦੇ ਹੋ ਉਹ ਪਰਿਵਾਰ ਕੀ ਪੂਰੇ ਬੱਚਿਆਂ ਸਮੇਤ ਹਨ, ਨਾਲ ਉਹਨਾਂ ਦੇ ਧੀ ਭੈਣ ਬੱਚੇ ਵੀ ਨਾਲ ਰਹਿੰਦੇ ਹਨ?
ਸਾਰੇ ਨਾਲ ਨੇ, ਉਹ ਪੈਂਤੀ ਛੱਤੀ ਜਿਹੜੇ ਮੈਂਬਰ ਨੇ ਪਰਿਵਾਰ ਦੇ, ਚਾਰ ਪਰਿਵਾਰ ਨੇ ਜਿਹੜੇ ਉੱਥੇ ਰਹਿੰਦੇ ਸੀਗੇ।
ਅੱਛਾ ਜੀ। ਅੱਛਾ ਜੀ, ਤੇ ਸਥਾਨਕ ਪ੍ਰਸ਼ਾਸਨ ਵੱਲੋਂ ਕਿਸੇ ਪ੍ਰਕਾਰ ਦਾ ਕੋਈ ਸਹਿਯੋਗ ਆਇਆ ਨਹੀਂ ਹੈ ਨਾ ਅਜੇ ਤੱਕ?
ਨਹੀਂ, ਅਜੇ ਤੱਕ ਉਹਦੇ ਬਾਰੇ ਪਤਾ ਨਹੀਂ।
ਅਜੇ ਤੱਕ ਨਹੀਂ ਆਇਆ।
ਜੋ ਸਾਡਾ ਕੰਮ ਸੀਗਾ, ਪ੍ਰਧਾਨ ਜੀ ਦਾ ਹੁਕਮ ਸੀਗਾ, ਅਸੀਂ ਜਿਹੜਾ ਹੈਗੀ ਆ ਸੇਵਾ ਭਾਵਨਾ ਨਾਲ ਅਸੀਂ ਜਿਹੜਾ ਉਹਨਾਂ ਦਾ ਪਰਿਵਾਰ ਦਾ ਨਾਲ ਜਿਹੜਾ ਆਪਣਾ ਦੁੱਖ ਮਨਾਇਆ ਵਾ।
ਠੀਕ ਹੈ ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਫੋਰਸ ਆਈ ਸੀ ਤੇ ਉਹਨਾਂ ਨੇ ਨਾ ਸਾਰੇ ਬੱਚਿਆਂ ਨੂੰ ਘਸੀਟ ਕੇ ਬੱਸ 'ਚ ਸੁੱਟ ਲਿਆ ਤੇ ਫਿਰ ਥਾਣੇ 'ਚ ਲੈ ਗਏ।
ਹੂੰ
ਉੱਥੋਂ ਰਾਤ ਨੂੰ ਛੱਡਿਆ ਸੀ ਉਹਨਾਂ ਨੇ ਤੇ ਜਦੋਂ ਸਾਰੇ ਆਏ ਉਦੋਂ ਇੱਥੇ ਸਾਰੇ ਘਰ ਟੁੱਟੇ ਹੋਏ ਸਨ, ਇੱਥੇ ਕੁਛ ਨਹੀਂ ਸੀ। ਉਦੋਂ ਸਾਰੇ ਬਹੁਤ ਰੋਏ ਸਨ।
ਤੇ ਤੁਹਾਡੇ ਪੇਪਰ ਪੂਪਰ ਚੱਲ ਰਹੇ, ਤੁਸੀਂ ਕੀ ਕਰ ਰਹੇ ਸੀ ਤੁਸੀਂ ਜਦੋਂ?
ਅਸੀਂ ਉਦੋਂ ਮਤਲਬ ਸਟੱਡੀ ਚੱਲ ਰਹੀ ਸੀ, ਜਦੋਂ ਆ ਗਏ ਉਦੋਂ ਹੀ ਉਸ ਤੋਂ ਬਾਅਦ ਬੰਦ ਹੋਈ ਹੈ।
ਹੁਣ ਕਿਵੇਂ ਕਰ ਰਹੇ ਹੋ ਸਟੱਡੀ?
ਹੁਣ ਸਕੂਲ ਨਹੀਂ ਜਾ ਰਹੇ।
ਹਾਂ, ਘਰ ਹੀ ਬੈਠੇ ਹੋ?
ਹਾਂਜੀ, ਦਸ ਬਾਰਾਂ ਦਿਨ ਹੋ ਗਏ ਨੇ।
ਕਿੰਨੇ ਦਿਨ ਹੋ ਗਏ ਨੇ? ਅੱਛਾ, ਹੁਣ ਕੋਈ ਮਦਦ ਦੇ ਲਈ ਕੋਈ ਕੋਈ ਆਇਆ ਤਾਂ ਤੁਹਾਡੇ?
ਹਾਂਜੀ, S G P C Amritsar ਸੰਸਥਾ ਵਾਲੇ ਆਏ ਨੇ, ਉਹਨਾਂ ਨੇ ਟੈਂਟ ਵਗੈਰਾ ਲਗਵਾਏ ਨੇ ਤੇ ਸਭ ਨੂੰ ਇੱਕ ਇੱਕ ਲੱਖ ਰੁਪਇਆ ਦਿੱਤਾ।
ਕਿਹੜੀ ਸੰਸਥਾ ਹੈ? ਹਾਂ, ਕੀ ਮਦਦ ਕੀਤੀ ਉਹਨਾਂ ਨੇ?
ਜੀ ਅਸੀਂ ਤਾਂ ਸਾਰੇ ਆਪਣਾ ਘਰਾਂ 'ਚ ਰੋਟੀ ਸਬਜ਼ੀ ਦਾ ਲੱਗੇ ਹੋਏ ਸੀ ਅਤੇ ਇੱਕਦਮ ਫੋਰਸ ਆਈ, ਮਤਲਬ ਕਾਫੀ ਸਾਰੇ ਪੁਲਿਸ ਆਈ ਅਤੇ ਇੱਕਦਮ ਉਹਨਾਂ ਨੇ ਅਨਾਊਂਸਮੈਂਟ ਕਰਤੀ ਵੀ ਤੁਸੀਂ ਆਪਣਾ ਜੋ ਵੀ ਕੀਮਤੀ ਸਮਾਨ ਬਾਹਰ ਕੱਢ ਲਓ। ਅਤੇ ਅਸੀਂ ਜਦੋਂ ਬਾ ਉਹਨਾਂ ਤੋਂ ਥੋੜ੍ਹੇ ਟਾਈਮ ਦੀ ਮੋਹਰਤ ਮੰਗੀ ਸੀ, ਦੋ ਘੰਟਿਆਂ ਦਾ ਟਾਈਮ ਦੇ ਦਿਓ, ਉਹਨਾਂ ਨੇ ਸਾਨੂੰ ਨਹੀਂ ਦਿੱਤਾ ਅਤੇ ਸਾਡੇ ਸਾਰੇ ਬੱਚਿਆਂ ਨੂੰ, ਸਾਰੀ ਬੀਬੀਆਂ ਭੈਣਾਂ, ਸਾਡੇ ਮੰਮੀ ਡੈਡੀ ਹੋਰਾਂ ਨੂੰ, ਸਭ ਨੂੰ ਹੱਥਾਂ ਤੋਂ ਕਸ ਘੜੀਸ ਘੜੀਸ ਕੇ, ਧੱਕੇ ਮਾਰ ਮਾਰ ਕੇ ਬੱਸਾਂ ਵਿੱਚ ਲੈ ਗਏ ਅਤੇ ਰਾਤ ਨੂੰ ਗਿਆਰਾਂ ਵਜੇ ਸਾਨੂੰ ਥਾਣੇ 'ਚੋਂ ਘਰੇ ਛੱਡਿਆ ਗਿਆ ਸੀ।
ਹੁਣ ਤੁਹਾਡੇ ਘਰ ਤੋੜ ਦਿੱਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਸਾਹਿਬ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜੋ ਸਾਡੀ ਕਮੇਟੀ ਜੋ ਬਣਾਈ ਗਈ ਸੀ, ਕੱਲ੍ਹ ਅਸੀਂ ਇੱਥੇ ਪਹੁੰਚੇ ਸੀ, ਜਿਹਦੇ ਵਿੱਚ ਮੇਰੇ ਤੋਂ ਇਲਾਵਾ ਤਿੰਦਰਪਾਲ ਸਿੰਘ ਜੀ ਢਿੱਲੋਂ ਜੋ ਮੈਂਬਰ ਧਰਮ ਪ੍ਰਚਾਰ ਦੇ ਨੇ, ਗਰੇਵਾਲ ਸਾਹਿਬ ਤੇ ਹੋਰ ਸਾਡੇ ਇੱਥੇ ਜੋ ਸ਼੍ਰੋਮਣੀ ਕਮੇਟੀ ਦਾ ਦਫ਼ਤਰ ਹੈ sikhmission ਦਾ, ਉਹਦੇ ਸਾਰੇ ਜਿਹੜੇ ਮੁਲਾਜ਼ਮ ਨੇ ਉਹ ਇੱਥੇ ਪਹੁੰਚੇ ਸੀ। ਜਦ ਇੱਥੇ ਪਹੁੰਚਿਆ ਸੀ, ਆ ਕੇ ਦੇਖਿਆ, ਦਿਲ ਨੂੰ ਬੜਾ ਗਹਿਰਾ ਸਦਮਾ ਵੱਜਿਆ ਕਿ ਜਿਹੜੇ ਲੋਕ ਇੱਥੇ ਸੱਤਰ ਸਾਲ ਤੋਂ ਬੈਠੇ ਸੀ, ਉਹਨਾਂ ਨੂੰ ਕਿਵੇਂ ਉਹਨਾਂ ਦੇ ਬੇਰਹਿਮੀ ਦੇ ਨਾਲ ਜਿਹੜੇ ਘਰ ਢਾਏ ਗਏ। ਛੋਟੇ ਛੋਟੇ ਬੱਚਿਆਂ ਦਾ ਜਿਹੜਾ ਸਮਾਨ ਉਹ ਵੀ ਇੱਥੇ ਰਹਿਣ ਨਹੀਂ ਦਿੱਤਾ, ਕੱਪੜਾ ਲੀੜਾ ਜਿਹੜਾ ਉਸ ਤੋਂ ਵੀ ਇਹ ਵਾਂਝੇ ਰਹੇ। ਔਰ ਇੱਥੇ ਆ ਕੇ ਫਿਰ ਜਦੋਂ ਇਹ ਹਾਲਾਤ ਦੇਖੇ ਤੇ ਪ੍ਰਧਾਨ ਜੀ ਦੇ ਆਗਿਆ ਮੁਤਾਬਕ ਫਿਰ ਇੱਕ ਇੱਕ ਲੱਖ ਰੁਪਏ ਦੀ ਆਪਾਂ ਇਹਨਾਂ ਨੂੰ ਸਹਾਇਤਾ ਵੀ ਦਾ ਵੀ ਅਨਾਉਂਸ ਕੀਤਾ, ਜੋ ਕਿ ਇਹਨਾਂ ਨੂੰ ਜਲਦੀ ਪ੍ਰੋਵਾਈਡ ਕੀਤੀ ਜਾਏਗੀ। ਔਰ ਇਹਨਾਂ ਦਾ ਕੋਈ ਇੱਥੇ ਰਹਿਣ ਦਾ ਟਿਕਾਣਾ ਨਹੀਂ ਸੀ ਹੈ, ਮੌਸਮ ਜਿਹੜਾ ਕਦੀ ਵੀ ਖਰਾਬ ਹੋ ਸਕਦਾ ਹੈ, ਉਹਦੇ ਵਾਸਤੇ ਅਸੀਂ ਸ਼੍ਰੋਮਣੀ ਗੁਰਦੁਆਰਾ ਕਮੇਟੀ ਵੱਲੋਂ ਜਿਹੜਾ ਵਾਟਰਪ੍ਰੂਫ ਟੈਂਟ ਹੈ ਉਹ ਵੀ ਲਾ ਕੇ ਦਿੱਤੇ ਆ। ਅੱਜ ਅਸੀਂ ਇੱਥੇ ਜਿੱਥੇ ਅਸੀਂ ਆਪਣਾ ਜੋ ਕਾਰਜ ਟੈਂਟ ਦਾ ਹੋ ਰਿਹਾ ਉਹ ਦੇਖਣ ਆਏ ਸੀ, ਉੱਥੇ ਹੀ ਇਹਨਾਂ ਦੇ ਵਾਸਤੇ ਪਰਿਵਾਰਾਂ ਦੇ ਚਾਰਾਂ ਪਰਿਵਾਰਾਂ ਦੇ ਵਾਸਤੇ ਸ਼੍ਰੋਮਣੀ ਗੁਰਦੁਆਰਾ ਕਮੇਟੀ ਵੱਲੋਂ ਗੁਰਦੁਆਰਾ ਦੂਖ ਨਿਵਾਰਨ ਪਟਿਆਲਾ ਤੋਂ ਜਿਹੜਾ ਉਹ ਰਾਸ਼ਨ ਲਿਆ ਕੇ ਉਹ ਵੀ ਇਹਨਾਂ ਨੂੰ ਇੱਥੇ ਮੁਹੱਈਆ ਕਰਾਇਆ ਹੈ। ਅੱਗੇ ਤੋਂ ਵੀ ਜੋ ਵੀ ਇਹਨਾਂ ਨੂੰ ਕੋਈ ਜ਼ਰੂਰਤ ਹੋਏਗੀ, ਸ਼੍ਰੋਮਣੀ ਗੁਰਦੁਆਰਾ ਕਮੇਟੀ ਹਮੇਸ਼ਾ ਇਹਨਾਂ ਦੇ ਪਿੱਠ ਤੇ ਖੜੀ ਹੈ ਔਰ ਇਹਨਾਂ ਦਾ ਹਰ ਟਾਈਮ ਜਿਹੜਾ ਉਹ ਸਾਥ ਦਿੰਦੀ ਰਹੇਗੀ ਔਰ ਅਸੀਂ ਇਹਨਾਂ ਦੇ ਨਾਲ ਜਿਹੜਾ ਉਹ ਪੂਰਾ ਸੰਪਰਕ ਰੱਖਾਂਗੇ।
ਜਿਨ੍ਹਾਂ ਨੇ ਸਾਨੂੰ ਟੈਂਟ ਦੀ ਸਹਾਇਤਾ ਕੀਤੀ ਤੇ ਸਾਨੂੰ ਰਾਸ਼ਨ ਦੀ ਸਹਾਇਤਾ ਕੀਤੀ, ਉਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਨੇ ਆ। ਜਿੰਨਾ ਵੀ ਕਰੀਏ ਓਨਾ ਹੀ ਥੋੜਾ ਹੈ। ਇਹ ਉਸ ਦੀ ਦੇਣ ਹੈ, ਇਹਨਾਂ ਦੇ ਵਿੱਚ ਵੀ ਗੁਰੂ ਨਾਨਕ ਜੀ ਵਸੇ ਤੇ ਇਹਨਾਂ ਨੇ ਇਹ ਲੰਗਰ ਦੇ ਢੇਰ ਲਾਏ। ਅਸੀਂ ਆਨੇ ਇਸੇ ਤਰ੍ਹਾਂ ਸਾਡੀ ਗਰੀਬਾਂ ਦੀ ਸਹਾਇਤਾ ਹੁੰਦੀ ਰਵੇ ਤੇ ਗੁਰੂ ਸੱਚੇ ਪਾਤਸ਼ਾਹ ਸਾਡੇ ਸਿਰ ਤੇ ਹੱਥ ਰੱਖੇ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ, ਜਿੰਨਾ ਵੀ ਕਹੀਏ ਓਨਾ ਹੀ ਥੋੜਾ।
ਤੁਸੀਂ ਸਾਨੂੰ ਇਹ ਸਾਰੀ ਸੂਚਨਾ ਇੱਧਰਲੇ ਪੂਰਬੀ ਭਾਰਤ ਦੇ ਸਿੱਖਾਂ ਦੇ ਲਈ ਮੁਹੱਈਆ ਕਰਾਈ ਤੇ ਸਾਡੇ ਨਾਲ ਬਣੇ ਰਹੋ। ਅਸੀਂ ਹੁਣ ਤੁਹਾਨੂੰ ਇੱਕ ਹੋਰ ਵਿਸ਼ੇ ਦੇ ਨਾਲ ਜੋੜ ਰਹੇ ਹਾਂ, ਤਾਂ ਅਸੀਂ ਜਾਣਨਾ ਚਾਹਾਂਗੇ kurukshetra ਹਰਿਆਣੇ ਦੇ ਵਿੱਚ sikhmission ਦੇ ਤੌਰ ਤੇ ਤੁਸੀਂ ਜਿਹੜੀਆਂ ਸੇਵਾਵਾਂ ਨਿਭਾ ਰਹੇ ਹਨ, ਉਹਦੇ ਵਿੱਚ ਸਾਡਾ ਪਹਿਲਾ ਸਵਾਲ ਇਹ ਹੈ, ਬੱਚਿਆਂ ਦੇ ਲਈ ਤੁਸੀਂ ਕੀ ਕੰਮ ਕਰਦੇ ਹੋ, ਸਿੱਖ ਬੱਚਿਆਂ ਦੇ ਲਈ?
ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ dharamparcharcomittee ਵੱਲੋਂ ਜਿਹੜਾ sikhmission ਹਰਿਆਣਾ kurukshetra ਵਿਖੇ ਸੰਚਾਲਿਤ ਰੂਪ ਵਿੱਚ ਚਲਾਇਆ ਜਾ ਰਿਹਾ ਵਾ, ਇਸ ਵੇਲੇ ਸਮੇਂ-ਸਮੇਂ ਬੱਚਿਆਂ ਲਈ ਛੁੱਟੀਆਂ ਦੇ ਦੌਰਾਨ ਜਾਂ ਜਦੋਂ ਵੀ ਟਾਈਮ ਮਿਲੇ ਉਹਨਾਂ ਨੂੰ ਸਿੱਖ ਰਹਿਤ ਮਰਿਆਦਾ ਸੰਬੰਧੀ ਜਿਹੜੇ ਹੈਗੇ ਗੁਰਮਤਿ ਮੁਕਾਬਲੇ ਕਰਾਏ ਜਾਂਦੇ ਨੇ।
ਅੱਛਾ ਜੀ।
ਤੇ ਗੁਰਮਤਿ ਮੁਕਾਬਲੇ ਕਰਾਉਣ, ਸਿੱਖ ਰਹਿਤ ਮਰਿਆਦਾ ਜਾਣਕਾਰੀ ਦੇਣ ਵਾਸਤੇ ਅੱਵਲ ਵਾਲੇ ਬੱਚਿਆਂ ਨੂੰ ਜਿਹੜਾ ਹੈਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਨਮਾਨਿਤ ਵੀ ਕੀਤਾ ਜਾਂਦਾ ਵਾ।
ਬੱਚਿਆਂ ਨੂੰ ਗੁਰਮਤਿ ਦੀ ਪੂਰੀ ਸਿਖਲਾਈ ਦਿੰਦੇ ਹੋ?
ਗੁਰਮਤਿ ਦੀ ਪੂਰੀ ਸਿਖਲਾਈ ਦਿੰਦੇ ਆ।
ਗੁਰਮਤਿ ਦੀ ਸਿਖਲਾਈ ਦਿੰਦੇ ਹੋ ਉਹਨਾਂ ਨੂੰ, ਗੁਰਮਤਿ ਦੇ ਸਵਾਲ ਜਵਾਬ ਦੇ ਵਿੱਚੋਂ ਵੀ ਉਹਨਾਂ ਨੂੰ ਲੰਘਾਉਂਦੇ ਹੋ?
ਹਾਂਜੀ ਹਾਂਜੀ, ਉਹਨਾਂ ਸਵਾਲ ਜਵਾਬ ਮੁਕਾਬਲੇ ਕਰਾਏ ਜਾਂਦੇ ਨੇ।
ਹਾਂਜੀ, ਤੇ ਉਹਦੇ ਨਾਲ ਨਾਲ ਕੋਈ ਲੈਕਚਰ ਕੰਪੀਟੀਸ਼ਨ ਵੀ ਹੁੰਦੀ ਹੈ ਉਹਨਾਂ ਨੂੰ?
ਤੇ ਉਹਨਾਂ ਨੂੰ ਲੈਕਚਰ ਕੰਪੀਟੀਸ਼ਨ ਵਗੈਰਾ ਵੀ, ਕੀਰਤਨ ਸਿਖਲਾਈ ਵਗੈਰਾ ਵੀ ਉਹਨਾਂ ਨੂੰ ਦਿੱਤੀ ਜਾਂਦੀ ਹੈ।
ਨਾਲ ਦੀ ਨਾਲ ਕੀਰਤਨ ਸਿਖਲਾਈ ਵੀ ਕਰਦੇ ਹੋ। ਇਹਨਾਂ ਦੇ ਨਾਲ ਕੋਈ ਧਾਰਮਿਕ ਪੁਸਤਕਾਂ ਵੀ ਇਹਨਾਂ ਨੂੰ ਦਿੱਤੀਆਂ ਜਾਂਦੀਆਂ?
ਇਸੇ ਤਰ੍ਹਾਂ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਧਰਮ ਪ੍ਰਚਾਰ ਕਮੇਟੀ ਵੱਲੋਂ ਸੇਖੂਪੁਰਾ ਮਨਸੂਰੀ ਕਰਨਾਲ ਵਿਖੇ ਪੈਂਦਾ ਵਾ, ਉੱਥੇ ਗੁਰਮਤਿ ਸੰਗੀਤ ਅਕੈਡਮੀ ਜਿਹੜੀ ਹੈਗੀ ਆ, ਉਹ ਚੱਲਦੀ ਪਈ ਆ।
ਅੱਛਾ ਜੀ,
ਉਹਦੇ ਵਿੱਚ ਬੱਚਿਆਂ ਨੂੰ ਦੋ ਸਾਲਾ ਜਿਹੜਾ ਹੈਗਾ ਗੁਰਮਤਿ ਸਿਖਲਾਈ ਜਿਹੜਾ ਉਹਨਾਂ ਨੂੰ ਦਿੱਤੀ ਜਾਂਦੀ ਆ।
ਨਹੀਂ, ਜਿਹੜੀ ਤੁਸੀਂ ਇਹ ਸੰਗੀਤ ਅਕੈਡਮੀ ਹੈ, ਇਹਦੇ ਵਿੱਚ ਬੱਚੇ ਗੁਰਬਾਣੀ ਸੰਗੀਤ ਦੇ ਵਿੱਚ
ਗੁਰਬਾਣੀ ਸੰਗੀਤ ਦੇ ਵਿੱਚ ਉਹ ਗ੍ਰੰਥੀ ਸਿੰਘ,
ਗ੍ਰੰਥੀ, ਰਾਗੀ, ਕਥਾਵਾਚਕ, ਪ੍ਰਚਾਰਕ
ਜਿਹੜੇ ਅਸੀਂ ਆ ਉਹ ਪ੍ਰਚਾਰਕ ਤਿਆਰ ਕੀਤੇ ਜਾਂਦੇ ਹਨ।
ਤਿਆਰ ਕੀਤੇ ਜਾਂਦੇ ਹਨ। ਅੱਜ ਦਾ ਇੱਕ ਗੰਭੀਰ ਸਵਾਲ ਤੁਹਾਡੇ ਨਾਲ ਸਾਂਝਾ ਕਰ ਰਿਹਾ ਹੈ ਕਿ ਪੰਥ ਦੇ ਵਿੱਚ ਇੱਕ ਚਿੰਤਾਜਨਕ ਵਿਸ਼ੇ ਵੀ ਹੈ। ਵਿਸ਼ੇ ਪਹਿਲਾਂ ਹੀ ਸਿੱਖ ਕੌਮ ਜਿਹੜੀ ਹੈ ਘੱਟ ਗਿਣਤੀ ਵਿੱਚ ਹੈ, ਉਹਦੇ ਨਾਲ ਜੇ ਸਵਾਲ ਮੈਂ ਨਾ ਜੋੜਾਂ ਤਾਂ ਸ਼ਾਇਦ ਆਪਣੀ ਕੌਮ ਦੇ ਨਾਲ ਨਿਆਂ ਨਹੀਂ ਕਰ ਸਕਾਂਗਾ। ਵੀਰ ਜੀ, ਅੱਜ ਪੰਜਾਬ ਦੇ ਵਿੱਚੋਂ ਅਸੀਂ ਸੁਣ ਰਹੇ ਹਾਂ ਈਸਾਈਕਰਨ ਤੇ ਧਰਮਾਂਤਰਨ ਜਿਹੜਾ ਪੂਰੇ ਜ਼ੋਰ ਨਾਲ ਚੱਲ ਰਿਹਾ ਹੈ। ਠੀਕ ਹੈ ਜੀ, ਇਹ ਇਹ ਪ੍ਰਭਾਵ ਜਾਂ ਹਵਾ ਇੱਧਰ ਕਿਧਰੇ ਵੀ ਜ਼ਰੂਰ ਆਈ ਹੋਵੇਗੀ, ਕਿਉਂਕਿ ਗੁਆਂਢੀ ਦੇਸ਼, ਗੁਆਂਢੀ ਸੂਬਾ ਹਰਿਆਣਾ ਪੈਂਦਾ ਹੈ। ਇਹਨਾਂ ਦਾ ਮੁਕਾਬਲਾ ਕਰਨ ਦੇ ਲਈ ਤੁਸੀਂ sikhmission ਦੇ ਤੌਰ ਤੇ ਕਿਵੇਂ ਪਹਿਰਾ ਦਿੰਦੇ ਹੋ, ਕਿਵੇਂ ਪਰਿਵਾਰਾਂ ਨੂੰ ਜਾ ਕੇ ਤੁਸੀਂ ਮਿਲਦੇ ਹੋ ਤੇ ਉਹ ਜਿਹੜਾ ਈਸਾਈਕਰਨ ਜਿਹੜਾ ਕਰਦੇ ਹਨ ਉਹਨਾਂ ਨੂੰ ਕਿਵੇਂ ਰੋਕਦੇ ਹੋ, ਕੀ ਤਿਆਰੀਆਂ ਹਨ?
ਆ ਜਿਹੜੇ ਸਾਡੇ sikhmission ਵਿਖੇ ਜਿਹੜੇ ਪ੍ਰਚਾਰਕ ਸੇਵਾਨ ਡਿਊਟੀ ਨਿਭਾ ਰਹੇ ਨੇ ਢਾਡੀ ਜਾਂ ਸਿੱਖ ਮਿਸ਼ਨ ਸੇਵਾ, ਅਸੀਂ ਉਹਨਾਂ ਨੂੰ ਹਲਕਾ ਵਾਈਜ਼ ਉਹਨਾਂ ਦੇ ਹੈੱਡਕੁਆਟਰ ਬਣਾ ਕੇ ਉਹਨਾਂ ਨੂੰ ਪਿੰਡਾਂ ਦੇ ਵਿੱਚ ਪ੍ਰਚਾਰ ਪ੍ਰਸਾਰ ਲਈ ਅਸੀਂ ਤੋਰਦੇ ਹਾਂ ਤੇ ਉਹ ਵੀ ਪਿੰਡਾਂ ਵਿੱਚ ਜਾ ਜਾ ਕੇ ਉਹਨਾਂ ਵੱਲੋਂ dharamparcharcomittee, ਸ਼੍ਰੋਮਣੀ ਕਮੇਟੀ ਵੱਲੋਂ ਛਾਪਿਆ ਗਿਆ ਫ੍ਰੀ ਲਿਟਰੇਚਰ ਵੀ ਵੰਡਿਆ ਜਾਂਦਾ ਹੈ ਤੇ ਸਿੱਖ ਰਹਿਤ ਮਰਿਆਦਾ ਬਾਰੇ ਉਹਨਾਂ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ ਤੇ ਉਹਨਾਂ ਨੂੰ ਸਿੱਖੀ ਲਈ ਪ੍ਰੇਰਿਆ ਜਾਂਦਾ ਵਾ।
ਅੱਛਾ ਜੀ, ਮਤਲਬ ਤੁਹਾਨੂੰ ਲੱਗਦਾ ਹੈ ਕਿ ਉਹ ਤੁਹਾਡੇ ਇਸ ਯਤਨ ਦੇ ਨਾਲ ਜਿਹੜਾ ਪੰਜਾਬ ਦੇ ਵਿੱਚ ਈਸਾਈਕਰਨ ਦੀ ਮੁਹਿੰਮ ਹੈ ਉਹਨੂੰ ਰੋਕਾ ਦਿੱਤਾ ਜਾਵੇਗਾ ਤੇ ਤੁਸੀਂ ਸਫਲ ਹੋਵੋਗੇ?
ਅਸੀਂ ਸਫਲ ਹੋ ਰਹੇ ਹਾਂ ਜੀ, ਸਫਲ ਹੋ ਰਹੇ ਹਾਂ ਜੀ ਅਸੀਂ।
ਅੱਛਾ, ਸਫਲ ਹੋ ਰਹੇ, ਤੁਹਾਨੂੰ ਸਫਲਤਾ ਮਿਲ ਰਹੀ ਹੈ। ਪਿਛਲੇ ਦਿਨੀ ਖਬਰ ਆਈ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦੁਆਰਾ ਕਿ ਕੁਝ ਕੁ ਪਰਿਵਾਰ ਤਾਂ ਵਾਪਸ ਵੀ ਮੁੜ ਆਏ ਸਿੱਖੀ ਵਿੱਚ।
ਹਾਂਜੀ, ਕੁਝ ਆਪਣੇ ਪਰਿਵਾਰ ਜਿਹੜੇ ਹੈਗੇ ਆ ਬਰਨਾਲਾ, ਆਪਣਾ ਡਿਸਟ੍ਰਿਕਟ ਬਰਨਾਲਾ ਪੈਂਦਾ ਵਾ, ਤੇ ਉੱਥੇ ਆਪਣੇ ਜਿਹੜਾ ਹੈਗਾ ਸ਼੍ਰੋਮਣੀ ਕਮੇਟੀ dharamparcharcomittee ਦੀ ਜਿਹੜੀ ਪ੍ਰਚਾਰ ਲਹਿਰ ਦੇ ਤਹਿਤ ਉਹ ਵਾਪਸ ਆਪਣੇ ਘਰ ਵੱਲ ਪਰਤ ਰਹੇ ਗਏ ਨੇ।
ਇੱਕ ਸਵਾਲ ਹੋਰ ਤੁਹਾਡੇ ਨਾਲ ਜੋੜ ਰਿਹਾ, ਜਦੋਂ ਕਿ ਅੱਜ ਕੱਲ੍ਹ ਇੰਟਰਨੈਟ ਤੇ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਤੇ ਸਾਨੂੰ ਚਾਹੀਦਾ ਵੱਧ ਤੋਂ ਵੱਧ ਆਪਣੀ ਪੋਸਟ ਜਾਂ ਸੋਸ਼ਲ ਮੀਡੀਆ ਗੁਰਮੁਖੀ ਭਾਸ਼ਾ ਵਿੱਚ ਵੀ ਲਿਖ ਕੇ ਪਾਈ ਜਾਵੇ। ਇਸ ਖੇਤਰ ਵਿੱਚ ਤੁਸੀਂ ਜਦੋਂ ਹਰਿਆਣਾ ਵਿੱਚ kurukshetra 'ਚ ਕੰਮ ਕਰਦੇ ਹੋ, ਉੱਥੇ ਪੰਜਾਬੀ ਭਾਸ਼ਾ, ਪੰਜਾਬੀ ਲਿਪੀ, ਗੁਰਮੁਖੀ ਲਿਪੀ ਦਾ ਦਬਦਬਾ ਕਿੰਨਾ ਕੁ ਹੈ? ਕਿਉਂਕਿ ਉੱਥੇ ਤਾਂ ਇੱਕ ਪਾਸੇ ਹਿੰਦੀ ਚੱਲਦੀ ਹੈ ਤੇ ਉਹਦਾ ਮੁਕਾਬਲਾ ਗੁਰਮੁਖੀ ਕਿਵੇਂ ਕਰਦੀ ਹੈ?
ਨਹੀਂ ਕਰਦੇ, ਸਾਡੀ ਜ਼ਿਆਦਾਤਰ ਜਿਹੜੀ ਹੈਗੀ ਆ ਅਸੀਂ ਗੁਰਮੁਖੀ 'ਚ ਉਹਨੂੰ ਆਪਾਂ ਪੋਸਟ ਪਾਈ ਪ੍ਰਮੋਟ ਕਰਦੇ ਆ ਤੇ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ।
ਪ੍ਰਮੋਟ ਕਰਦੇ ਹੋ, ਕੋਈ ਪ੍ਰੋਬਲਮ ਨਹੀਂ ਹੁੰਦੀ ਨਾ?
ਹਾਂਜੀ।
ਮਤਲਬ ਜਿਹੜੇ ਸਿੱਖ ਪਰਿਵਾਰ ਵੀ ਉੱਥੇ ਰਹਿੰਦੇ ਆ ਜਾਂ ਵਰਤਦੇ ਆ, ਉਹ ਗੁਰਮੁਖੀ ਭਾਸ਼ਾ ਨੂੰ ਪਹਿਲ ਦਿੰਦੇ ਆ?
ਪਹਿਲ ਦਿੰਦੇ ਆ।
ਇਹ ਤਾਂ ਨਹੀਂ ਕੋਈ ਦੂਜੀ ਭਾਸ਼ਾ ਨੂੰ ਪਹਿਲ ਦੇ ਕੇ ਫਿਰ ਸਾਡੀ ਭਾਸ਼ਾ ਨੂੰ ਮਤਲਬ ਆਰਜ਼ੀ ਤੌਰ ਤੇ ਅਪਣਾਇਆ ਜਾਵੇ?
ਨਹੀਂ ਨਹੀਂ, ਐਸਾ ਕੁਝ ਨਹੀਂ ਹੈਗਾ।
ਨਹੀਂ, ਕਈ ਵਾਰ ਗੁਰਮੁਖੀ ਭਾਸ਼ਾ ਨੂੰ ਕਈਆਂ ਦੇ ਦਿਮਾਗ ਦੇ ਵਿੱਚ ਇੱਕ ਕਮਜ਼ੋਰ ਭਾਸ਼ਾ ਦੇ ਤੌਰ ਤੇ ਲਿਆ ਜਾਂਦਾ।
ਨਹੀਂ ਨਹੀਂ, ਇਹਦਾ ਤਾਂ ਕੁਝ ਨਹੀਂ ਹੈਗਾ।
ਇੱਦਾਂ ਦਾ ਨਹੀਂ ਹੈਗਾ, ਹੈ ਨਾ ਜੀ? ਬਹੁਤ ਬਹੁਤ ਧੰਨਵਾਦ ਵੀਰ ਜੀ। ਇਹ ਤੁਸੀਂ ਦਲੇਰੀ ਵੀ ਦਿਖਾਈ ਹੈ, ਦਇਆ ਵੀ ਦਿਖਾਈ ਹੈ, ਹਿੰਮਤ ਵੀ ਦਿਖਾਈ ਹੈ, ਮਦਦ ਵੀ ਦਿਖਾਈ ਹੈ, ਕਰੁਣਾ ਵੀ ਦਿਖਾਇਆ, ਸੰਵੇਦਨਾ ਵੀ ਦਿਖਾਈ ਹੈ ਤੇ ਨਾਲ ਤੁਸੀਂ ਉਹਨਾਂ ਦੇ ਨਾਲ ਭਰਾਵਾਂ ਵਾਲਾ, ਭਾਈਚਾਰੇ ਵਾਲਾ ਇੱਕ ਰਿਸ਼ਤਾ ਵੀ ਕਾਇਮ ਕਰਕੇ ਉਹਨਾਂ ਨੂੰ ਆਪਣੀ ਕੌਮ ਦਾ ਪਰਿਵਾਰ ਸਮਝ ਕੇ ਉਹਨਾਂ ਦੀ ਮਦਦ ਦਿੱਤੀ ਹੈ। ਇਸ ਲਈ ਅਸੀਂ ਸਾਰੀ ਟੀਮ ਵੱਲੋਂ ਤੇ ਸਾਰੀ ਸਿੱਖ ਕੌਮ ਵੱਲੋਂ, ਸਿੱਖ ਸੰਗਤਾਂ ਵੱਲੋਂ ਤੁਹਾਡਾ ਧੰਨਵਾਦ ਵੀ ਕਰਾਂਗੇ, ਨਾਲ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਧੰਨਵਾਦ ਕਰਾਂਗੇ। ਤੁਸੀਂ ਇੰਨੀ ਵੱਡੀ ਜਿਹੜੀ ਮਦਦ ਪਰਿਵਾਰਾਂ ਦੇ ਨਾਲ ਕੀਤੀ ਹੈ ਤੇ ਅੱਗੇ ਵੀ ਸਿੱਖ ਪਰਿਵਾਰਾਂ ਦੇ ਨਾਲ ਇਸੇ ਤਰ੍ਹਾਂ ਬਣੇ ਰਹੋਗੇ। ਇਸ ਵਾਰਤਾ ਨੂੰ ਇੱਕ ਵਾਰ ਸਮਾਪਤੀ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਕੋਲੋਂ ਜਾਣਨਾ ਚਾਹਾਂਗਾ, ਧੰਨਵਾਦ ਦੇ ਰੂਪ 'ਚ ਸਿੱਖ ਕੌਮ ਦੇ ਵਿੱਚ ਕੀ ਸੂਚਨਾ ਲਗਾਉਣਾ ਚਾਹੋਗੇ ਤੁਸੀਂ?
ਸਾਰੀ ਗੁਰੂ ਨਾਨਕ ਲੇਵ ਨਾਮ ਲੇਵਾ ਸੰਗਤਾਂ ਨੂੰ ਇਹੀ ਬੇਨਤੀ ਕਰਨਾ ਚਾਹਾਂਗਾ, ਕਿਤੇ ਵੀ ਸਿੱਖ ਪਰਿਵਾਰ ਨਾਲ ਏਦਾਂ ਧੱਕਾ ਜਾਂ ਕਿਸੇ ਗਰੀਬ ਲੋੜਵੰਦ ਪਰਿਵਾਰ ਨਾਲ ਏਦਾਂ ਦਾ ਕੋਈ ਏਦਾਂ ਦਾ ਜਿਹੜਾ ਹੁੰਦਾ ਵਾ, ਤੇ ਉਹਨਾਂ ਦਾ ਵੱਧ ਚੜ੍ਹ ਕੇ ਆਪਾਂ ਨੂੰ ਜਿਹੜਾ ਹੈਗਾ ਸਾਥ ਦੇਣਾ ਚਾਹੀਦਾ ਵਾ,
ਅੱਛਾ, ਤੁਸੀਂ ਕਹਿਣਾ ਚਾਹੁੰਦੇ ਹੋ ਕਿ ਜਿੱਥੇ ਕਿਤੇ ਵੀ ਸੰਸਾਰ ਦੇ ਵਿੱਚ ਕਿਸੇ ਸਿੱਖ ਨਾਲ ਪਰਿਵਾਰ ਨਾਲ ਧੱਕਾ ਹੋਵੇ, ਉਹਦੇ ਨਾਲ ਖੜੇ ਹੋਣਾ ਚਾਹੀਦਾ ਜੀ।
ਉਹਦੇ ਨਾਲ ਖੜੇ ਹੋਣਾ ਚਾਹੀਦਾ। ਇਸ ਸਿੱਖੀ ਦਾ ਜਿਹੜਾ ਸਾਡਾ ਮੁੱਢਲਾ ਸਿਧਾਂਤ ਇਹ ਹੈ ਕਿ ਵੀ ਆਪਣਾ ਉਹਨਾਂ ਦੀ ਮਦਦ ਕਰਨੀ, ਜਿਹੜਾ ਸਾਡੇ ਗੁਰੂ ਸਾਹਿਬਾਨ ਨੇ ਜਿਹੜਾ ਸਾਨੂੰ ਮਾਰਗ ਜਿਹੜਾ ਦੱਸਿਆ ਵਾ ਜੀਵਨੀ ਅੜਕ ਕਰਨ ਲਈ।
ਬਹੁਤ ਸੋਹਣਾ ਸੁਨੇਹਾ ਲਗਾਇਆ ਤੁਸੀਂ। ਹਾਂਜੀ, ਧੌਲ ਧਰਮ ਦਇਆ ਕਰੋ, ਹੈ ਨਾ ਜੀ?
ਹਾਂਜੀ ਹਾਂਜੀ।
ਬਹੁਤ ਵਧੀਆ ਗੱਲ ਤੁਸੀਂ ਸੂਚਨਾਵਾਂ ਦਿੱਤੀ ਹੈ ਕਿ ਧਰਮ ਜਿਹੜਾ ਹੈ ਉਹ ਦਇਆ ਦਇਆ ਦਾ ਕਾਰਨ ਹੈ ਤੇ ਉਹ ਮਦਦ ਜ਼ਰੂਰ ਕਰੇ। ਤੇ ਤੁਸੀਂ ਇਸ ਵੇਲੇ ਸਾਰੇ ਆਪਣੀ ਟੀਮ ਦੇ ਨਾਲ ਉੱਥੇ kurukshetra ਦੇ ਵਿੱਚ, ਹਰਿਆਣੇ ਵਿੱਚ ਜਿਹੜੇ ਪੀੜਤ ਸਿੱਖ ਪਰਿਵਾਰ ਉਹਦੇ ਨਾਲ ਮਦਦ ਕਰ ਰਹੇ ਹਨ।
ਹਾਂਜੀ।
ਸਾਰੇ ਦਰਸ਼ਕਾਂ ਨੂੰ ਅਸੀਂ ਤੁਹਾਡੀਆਂ ਸੂਚਨਾਵਾਂ ਤੁਹਾਡੀ ਆਵਾਜ਼ ਦੇ ਮਾਧਿਅਮ ਦੇ ਨਾਲ ਲਗਾ ਰਹੇ ਹਾਂ ਤੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਸੂਚਿਤ ਕਰਾਂਗੇ। ਸਾਡੇ ਨਾਲ ਸੀ ਸਰਦਾਰ ਸੁਖਵਿੰਦਰ ਸਿੰਘ, ਇੰਚਾਰਜ sikhmission Haryana kurukshetra, Shiromani Gurdwara Prabandhak committee dharamparcharcomittee ਦੇ ਅੰਤਰਗਤ ਸੇਵਾ ਕਰ ਰਹੇ ਹਨ। ਇਹਨਾਂ ਦੇ ਨਾਲ ਇੰਨੀ ਦੇਰ ਤੱਕ ਅਸੀਂ ਗੱਲਾਂ ਕੀਤੀਆਂ, ਸੂਚਨਾਵਾਂ ਲਈਆਂ, ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਅਗਲੀ ਖਬਰ 'ਚ ਇੱਕ ਅਸੀਂ ਫਿਰ ਮਿਲਾਂਗੇ, ਉਦੋਂ ਤੱਕ ਦੇ ਲਈ ਇਜਾਜ਼ਤ ਚਾਹੁੰਦੇ ਹਾਂ। ਇੱਕ ਵਾਰ ਫਤਿਹ ਦੀ ਸਾਂਝ ਫੇਰ ਕਰਾਂਗੇ ਵੀਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।